ਆਓ ਕਹਾਣੀ ਅੱਗੋਂ ਸ਼ੁਰੂ ਕਰੀਏ, ਭੈਣ ਦੇ ਸੁਪਨਿਆਂ ਦਾ ਅੰਤ। ਦੀਪ ਦੇ ਨਾਲ ਬੀਤੀ ਦੀਪ ਦੇ ਮੂੰਹੋਂ ਸੁਣ ਕੇ ਪੰਚਾਇਤ ਨੂੰ ਸਾਰੀ ਗੱਲ ਸਮਝ ਆ ਗਈ। ਤਕਰੀਬਨ ਜੀਤੋ ਹੋਣਾਂ ਦੇ ਚਿਹਰਿਆਂ ਤੋਂ ਪਰਦੇ ਚੁੱਕ ਹੀ ਹੋ ਗਏ ਸਨ। ਦੀਪ ਵਾਲਾ ਪਲੜਾ ਭਾਰੀ ਹੁੰਦਾ ਦੇਖ ਦੀਪ ਦਾ ਘਰ ਵਾਲਾ ਅਮਨ, ਜੋ ਕਿ ਪੰਚਾਇਤ ਸ਼ੁਰੂ ਹੋਣ ਤੋਂ ਲੈ ਕੇ ਖਤਮ ਹੋਣ ਤੱਕ ਚੁੱਪ ਹੀ ਬੈਠਾ ਸੀ, ਇੱਕਦਮ ਪੂਰੇ ਜੋਸ਼ ਨਾਲ ਉੱਠਿਆ ਤੇ ਜਾ ਕੇ ਦੀਪ ਦੀ ਬਾਂਹ ਫੜ ਕੇ ਉਸਨੂੰ ਖਿੱਚਣ ਲੱਗਾ। ਚੱਲ ਤੁਰ ਘਰ ਨੂੰ, ਡਰਾਮੇ ਕਰੀ ਜਾਂਦੀ ਆ, ਜੋ ਦਿਲ ਆਇਆ ਮੂੰਹੋਂ ਆਇਆ ਬੋਲੀ ਜਾਂਦੀ, ਸਾਨੂੰ ਮਾੜੇ ਬਣਾਈ ਜਾਂਦੀ। ਦੀਪ ਨੇ ਬਾਂਹ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਅਮਨ ਨੇ ਦੀਪ ਦੀ ਬਾਂਹ ਹੋਰ ਜ਼ੋਰ ਨਾਲ ਖਿੱਚ ਦਿੱਤੀ ਤਾਂ ਦੀਪ ਦੀ ਚੀਕ ਨਿਕਲ ਗਈ। ਦੀਪ ਦੀਆਂ ਬਾਹਾਂ 'ਤੇ ਸੱਟਾਂ ਦੇ ਜ਼ਖਮ ਦੁਖ ਗਏ ਸੀ ਜੋ ਤਾਜ਼ੇ ਸੀ। ਅਮਨ ਦੀ ਬਦਤਮੀਜ਼ੀ ਦੇਖ ਗਗਨ ਨੂੰ ਗੁੱਸਾ ਆਇਆ ਤੇ ਗਗਨ ਫਟਾਫਟ ਉੱਠ ਅਮਨ ਨੂੰ ਧੱਕਾ ਦੇ ਕੇ ਦੀਪ ਕੋਲੋਂ ਪਰੇ ਕਰ ਦਿੰਦਾ ਤੇ ਦੀਪ ਦੀ ਬਾਂਹ ਤੋਂ ਕੋਟੀ ਪਰੇ ਕਰ ਦੀਪ ਦੀ ਬਾਂਹ ਦੇਖਦਾ ਤਾਂ ਸਾਰੀ ਜਲੀ ਸੀ। ਸ਼ਾਇਦ ਗਰਮ ਚਾਹ ਨਾਲ ਭਰਿਆ ਹੋਇਆ ਭਾਂਡਾ ਵਗਾ ਕੇ ਮਾਰਿਆ ਗਿਆ ਹੋਣਾ। ਪੰਚਾਇਤ ਸਾਰੀ ਗੱਲ ਸਮਝ ਚੁੱਕੀ ਸੀ। ਦੋਹਾਂ ਧਿਰਾਂ ਦੀ ਪੰਚਾਇਤ ਨੇ ਫੈਸਲਾ ਕੀਤਾ, ਜੋ ਦੀਪ ਤੇ ਗਗਨ ਚਾਹੁਣਗੇ ਉਹੀ ਫੈਸਲਾ ਮੰਨਿਆ ਜਾਵੇਗਾ। ਪੰਚਾਇਤ ਆਪਣਾ ਕੋਈ ਵੀ ਫੈਸਲਾ ਦੀਪ 'ਤੇ ਨਹੀਂ ਥੋਪੇਗੀ। ਪੰਚਾਇਤ ਨੇ ਗਗਨ ਨੂੰ ਤੇ ਦੀਪ ਨੂੰ ਥੋੜ੍ਹਾ ਟਾਈਮ ਦਿੱਤਾ ਫੈਸਲਾ ਲੈਣ ਲਈ। ਗਗਨ ਨੇ ਪੰਚਾਇਤ ਨੂੰ ਆਪਣਾ ਫੈਸਲਾ ਦੱਸਦਿਆਂ ਕਿਹਾ, ਦੀਪ ਨੂੰ ਤਲਾਕ ਚਾਹੀਦਾ ਇਹਨਾਂ ਕੋਲੋਂ। ਹੁਣ ਵੀ ਦੱਸੋ ਕੋਈ ਕਿ ਮੈਂ ਇੰਨਾ ਮਾੜਾ ਭਰਾ ਆਂ? ਮੈਂ ਘਰ ਤੁੜਵਾਉਣਾ ਚਾਹੁੰਦਾ ਆਪਣੀ ਭੈਣ ਦਾ? ਨਹੀਂ, ਮੈਂ ਤਾਂ ਇਹਨਾਂ ਦੇ ਜ਼ੁਲਮਾਂ ਤੋਂ ਬਚਾਉਣਾ ਚਾਹੁੰਦਾ ਆਪਣੀ ਲਾਡੋ ਨੂੰ। ਦੀਪ ਦੀ ਬਾਂਹ ਫੜ ਸਾਰੀ ਪੰਚਾਇਤ ਨੂੰ ਦਿਖਾਉਂਦਾ ਹੋਇਆ। ਪੰਚਾਇਤ ਨੇ ਵੀ ਗੁੱਸੇ 'ਚ ਕਿਹਾ, ਹੁਣ ਤਾਂ ਜੋ ਵੀ ਕੁੜੀ ਕਹੇਗੀ ਉਹੀ ਹੋਵੇਗਾ, ਮਤਲਬ ਤਲਾਕ ਹੀ, ਕਿਉਂਕਿ ਮਸਲਾ ਗੰਭੀਰ ਆ, ਤੁਹਾਡਾ ਤਾਂ ਬਾਹਲਾ ਹੀ ਭੱਠਾ ਬੈਠਾ ਆ ਤੇ ਪੰਚਾਇਤ ਇੰਨੇ ਵੱਡੇ ਮਸਲੇ ਦਾ ਫੈਸਲਾ ਕਰਕੇ ਕੁੜੀ ਦੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦੀ। ਹੁਣ ਤੁਸੀਂ ਜਾਓ, ਜਿਵੇਂ ਦੀਪ ਦਾ ਫੈਸਲਾ ਹੋਇਆ ਤੁਹਾਡੇ ਤੱਕ ਸੁਨੇਹਾ ਪਹੁੰਚਾਂਦਾ ਕਰ ਦਿੱਤਾ ਜਾਊ। ਗਗਨ ਦੀਪ ਨੂੰ ਗਲ ਨਾਲ ਲਾਉਂਦਿਆਂ ਹੋਇਆਂ ਰੋਣ ਲੱਗਦਾ ਤੇ ਦੀਪ ਨੂੰ ਬੋਲਣੇ ਦੀ ਹਿੰਮਤ ਕਰਨ ਲਈ ਧੰਨਵਾਦ ਕਹਿਣ ਲੱਗਾ, ਹੁਣ ਖੁਸ਼ੀਆਂ ਤੇਰੀ ਰਾਹ ਤੱਕ ਰਹੀਆਂ ਨੇ ਲਾਡੋ, ਆਪਣੇ ਫੈਸਲੇ 'ਤੇ ਅੜੀ ਰਹੀਂ। ਏਦਾਂ ਕਿੱਦਾਂ ਤਲਾਕ ਚਾਹੀਦਾ? ਨਾ ਇਹ ਕੋਈ ਗੁੱਡੇ ਗੁੱਡੀਆਂ ਦਾ ਖੇਲ ਆ? ਜੀਤੋ ਦੀ ਤਿਲਕਦੀ ਜ਼ੁਬਾਨ ਬੋਲਣੋਂ ਨਾ ਰਹੀ, ਮੇਰਾ ਪੁੱਤ ਨਹੀਂ ਕਰਦਾ ਦਸਤਖ਼ਤ ਕਾਗਜ਼ਾਂ 'ਤੇ, ਨਾ ਇਹ ਤਲਾਕ ਹੋਣਾ। ਕੁੜੀ ਨੂੰ ਭੇਜਦੀ ਕਰੋ, ਚਾਹੇ ਨਾਲ ਹੀ ਤੋਰੋ, ਤੁਹਾਡੀ ਮਰਜ਼ੀ, 4 ਦਿਨ ਰੱਖ ਕੇ ਤੋਰ ਦਿਓ।
ਗਗਨ ਦੇ ਗੁੱਸੇ ਦੀ ਹੱਦ ਟੁੱਟ ਗਈ। ਬੀਬੀ, ਤੂੰ ਤੁਰਦੀ ਆਂ ਕਿ ਗੱਲ ਥਾਣੇ ਤੱਕ ਅੱਜ ਹੀ ਲੈ ਕੇ ਜਾਣੀ? ਤੂੰ ਸੋਚ ਲੈ, ਜੇ ਤਾਂ ਪੁਲਿਸ ਕੋਲ ਜਾਣਾ ਅੱਜ ਹੀ, ਦਾਜ ਮੰਗਣ ਦਾ, ਘਰੇਲੂ ਹਿੰਸਾ ਦਾ, ਹੋਰ ਪਤਾ ਨਹੀਂ ਕਿੰਨੇ-ਕਿੰਨੇ ਪਰਚੇ ਦਰਜ ਕਰਾ ਦਿੱਤੇ ਜਾਣੇ। ਤਲਾਕ ਤਾਂ ਹੋ ਜਾਣਾ ਅੱਜ ਹੀ ਤੇ ਤੁਹਾਨੂੰ ਸਾਰੇ ਟੱਬਰ ਨੂੰ ਜੇਲ੍ਹ ਹੋ ਜਾਣੀ ਹੁਣੇ। ਬਾਕੀ ਤੁਹਾਡੀ ਮਰਜ਼ੀ ਆ, ਜਿਵੇਂ ਤੁਸੀਂ ਅੱਜ ਹੀ ਚੰਗੀ ਤਰ੍ਹਾਂ ਫੈਸਲਾ ਕਰਨਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਜੀਤੋ ਡਰ ਗਈ ਤੇ ਉੱਥੋਂ ਜਾਣਾ ਹੀ ਸਹੀ ਸਮਝਿਆ। ਪੰਚਾਇਤ ਖਤਮ ਹੋ ਗਈ, ਸਭ ਆਪੋ ਆਪਣੇ ਘਰ ਨੂੰ ਚੱਲ ਗਏ। ਉਹਨਾਂ ਜ਼ਾਲਮਾਂ ਤੋਂ ਪਿੱਛਾ ਛਡਾਉਣ ਲਈ ਦੀਪ ਨੇ ਤਲਾਕ ਦੇ ਪੇਪਰ ਭੇਜ ਦਿੱਤੇ। ਜਲਦ ਹੀ ਦੀਪ ਤੇ ਅਮਨ ਦਾ ਤਲਾਕ ਹੋ ਗਿਆ। ਹੁਣ ਦੀਪ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਦੀ ਹੈ। ਥੋੜ੍ਹੀ ਡਰੀ ਘਬਰਾਈ ਹੋਈ ਦੀਪ ਹਰ ਵੇਲੇ ਫਿਕਰਾਂ ਤੇ ਸੋਚਾਂ ਵਿੱਚ ਹਰਮਨ ਨੂੰ ਲੈ ਕੇ ਖੁੱਭੀ ਰਹਿੰਦੀ, ਪਰ ਗਗਨ ਉਸਦਾ ਪੂਰਾ ਪੂਰਾ ਸਾਥ ਦੇ ਰਿਹਾ ਸੀ। ਹਰਮਨ ਦੀ ਪੜ੍ਹਾਈ ਤੋਂ ਲੈ ਕੇ ਹਰਮਨ ਦੇ ਹੋਰ ਖਰਚੇ ਗਗਨ ਹੀ ਕਰ ਰਿਹਾ ਸੀ। ਪਰ ਫਿਰ ਵੀ ਦੀਪ ਨੂੰ ਲੱਗਦਾ ਸੀ ਕਿ ਖਰੇ ਉਹ ਵੀਰ ਤੇ ਬੋਝ ਆ। ਗਗਨ ਜਦ ਵੀ ਦੀਪ ਵੱਲ ਦੇਖਦਾ ਤਾਂ ਉਹਦੇ ਦਿਲ ਵਿੱਚ ਦਰਦ ਉੱਠਦਾ ਕਿ ਮੇਰੀ ਭੈਣ ਹੁਣ ਪਹਿਲਾਂ ਵਾਂਗ ਨਾ ਤਾਂ ਹੱਸਦੀ ਖੇਡਦੀ ਹੈ, ਚੁੱਪਚਾਪ ਰਹਿੰਦੀ। ਇੱਕ ਦਿਨ ਬੈਠੇ ਹੋਏ ਗਗਨ ਦੇ ਦਿਲ ਵਿੱਚ ਆਇਆ, ਕਿਉਂ ਨਾ ਦੀਪ ਨੂੰ ਪਾਰਲਰ ਦਾ ਕੰਮ ਸਿਖਾ ਦਿੱਤਾ ਜਾਵੇ, ਨਾਲੇ ਤਾਂ ਇਹਦਾ ਦਿਲ ਲੱਗਾ ਰਹੇਗਾ। ਗਗਨ ਦੀਪ ਨਾਲ ਜਾ ਕੇ ਗੱਲ ਕਰਦਾ ਹੈ ਕਿ ਤੂੰ ਘਰੇ ਵੀ ਸਾਰਾ ਦਿਨ ਉਹਨਾਂ ਨੂੰ ਹੀ ਯਾਦ ਕਰਕੇ ਦੁਖੀ ਹੁੰਦੀ ਰਹਿੰਦੀ ਐ। ਲਾਡੋ, ਜੇ ਤੂੰ ਪਾਰਲਰ ਦਾ ਕੰਮ ਸਿੱਖਣ ਲੱਗ ਜਾਵੇਂ ਤਾਂ ਤੇਰਾ ਦਿਲ ਵੀ ਲੱਗ ਜਾਊ। ਘਰੇ ਰਹਿ ਕੇ ਤੂੰ ਦੁਖੀ ਹੁੰਦੀ ਰਹਿੰਦੀ ਆ ਤੇ ਮੇਰੇ ਕੋਲ ਇਹ ਸਭ ਕੁਛ ਨਹੀਂ ਦੇਖਿਆ ਜਾਂਦਾ। ਬਾਕੀ ਮੈਂ ਥੋੜ੍ਹੀ ਦੇਰ ਤੱਕ ਤੈਨੂੰ ਵੀ ਆਪਣੇ ਨਾਲ ਹੀ ਬਾਹਰ ਲੈ ਜਾਵਾਂਗਾ। ਦੀਪ ਹਾਂ ਵਿੱਚ ਸਿਰ ਹਿਲਾਉਂਦਿਆਂ ਹੋਇਆਂ, ਠੀਕ ਆ ਵੀਰ ਜੀ, ਜਿੱਦਾਂ ਤੁਸੀਂ ਕਹੋਗੇ ਉਵੇਂ ਹੀ ਕਰ ਲਵਾਂਗੇ। ਗਗਨ ਵੀ ਹੁਣ ਬਾਹਰਲੇ ਦੇਸ਼ ਚਲੇ ਜਾਂਦਾ ਹੈ। ਜਾਣ ਤੋਂ ਪਹਿਲਾਂ ਦੀਪ ਦੀ ਬਾਹਰ ਦੀ ਫਾਈਲ ਲਗਾ ਕੇ ਜਾਂਦਾ ਹੈ ਤੇ ਦੀਪ ਨੂੰ ਕਹਿ ਕੇ ਜਾਂਦਾ ਹੈ ਕਿ ਹੁਣ ਕੋਈ ਵੀ ਟੈਨਸ਼ਨ ਨਹੀਂ ਲੈਣੀ, ਕਿਸੇ ਵੀ ਗੱਲ ਨੂੰ ਯਾਦ ਕਰਕੇ ਦੁਖੀ ਨਹੀਂ ਹੋਣਾ, ਤੇਰਾ ਵੀਰ ਤੇਰੇ ਨਾਲ ਖੜ੍ਹਾ ਹੈ। ਦੀਪ ਹਾਮੀ ਭਰਦੀ, ਹਾਂਜੀ ਵੀਰ ਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬੇਫਿਕਰ ਹੋ ਕੇ ਜਾਓ, ਮੈਂ ਹੁਣ ਬਹੁਤ ਖੁਸ਼ ਹਾਂ ਉਹਨਾਂ ਜੱਲਾਦਾਂ ਤੋਂ ਛੁਟਕਾਰਾ ਪਾ ਕੇ। ਦੀਪ ਹੁਣ ਰੋਜ਼ ਹੀ ਸਲੂਨ ਪਾਰਲਰ ਦਾ ਕੰਮ ਸਿੱਖਣ ਜਾਂਦੀ।
ਤੇ ਅੱਗੇ ਨਾਲੋਂ ਖੁਸ਼ ਵੀ ਰਹਿੰਦੀ। ਦੀਪ ਸੋਚਾਂ ਵਿੱਚ ਖੁੱਭੀ ਮਨ ਹੀ ਮਨ ਆਪਣੇ ਵੀਰ ਦਾ ਧੰਨਵਾਦ ਕਰਦੀ, ਜਿਹਨੇ ਉਹਨੂੰ ਨਰਕ ਭਰੀ ਜ਼ਿੰਦਗੀ ਵਿੱਚੋਂ ਬਾਹਰ ਕੱਢਿਆ। ਥੋੜ੍ਹੇ ਟਾਈਮ ਬਾਅਦ ਹੀ ਦੀਪ ਤੇ ਹਰਮਨ ਦਾ ਵੀ ਬਾਹਰ ਦਾ ਕੰਮ ਬਣ ਜਾਂਦਾ ਹੈ ਤੇ ਉਹ ਵੀ ਗਗਨ ਕੋਲ ਚਲੇ ਜਾਂਦੇ। ਗਗਨ ਨੂੰ ਆਪਣੀ ਭੈਣ ਆਪਣੇ ਅੱਖਾਂ ਮੂਹਰੇ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ। ਥੋੜ੍ਹਾ ਟਾਈਮ ਰੁਕ ਕੇ ਗਗਨ ਦੀਪ ਨੂੰ ਇੱਕ ਪਾਰਲਰ ਖੋਲ੍ਹ ਦਿੰਦਾ ਹੈ। ਹੁਣ ਦੀਪ ਦੀ ਲਾਈਫ ਬਹੁਤ ਹੀ ਵਧੀਆ ਚੱਲ ਰਹੀ ਸੀ। ਅਚਾਨਕ ਇੱਕ ਦਿਨ ਦੀਪ, ਹਰਮਨ ਤੇ ਗਗਨ ਸ਼ੋਪਿੰਗ ਕਰਨ ਜਾ ਰਹੇ ਹੁੰਦੇ। ਇੱਕ ਸ਼ੋਪ ਵਿੱਚ ਅਚਾਨਕ ਹੀ ਰੂਹੀ ਨਾਂ ਦੀ ਲੜਕੀ ਦੀਪ ਵਿੱਚ ਵੱਜਦੀ ਹੈ ਤੇ ਉਸਦੇ ਆਈਸਕ੍ਰੀਮ ਨਾਲ ਸਾਰੇ ਕੱਪੜੇ ਖਰਾਬ ਕਰ ਦਿੰਦੀ ਹੈ। ਉਹ ਆਂਟੀ ਸੋਰੀ ਸੋਰੀ ਕਰਨ ਲੱਗ ਜਾਂਦੀ। ਇੰਨੇ ਨੂੰ ਹੀ ਰੂਹੀ ਦੇ ਪਾਪਾ ਰਵਨੀਤ ਭੱਜ ਕੇ ਆਉਂਦੇ, ਕੀ ਗੱਲ ਹੋ ਗਈ ਬੇਟਾ? ਉਹ ਵੀ ਆਪਣੇ ਅੱਗੇ ਦੀਪ ਨੂੰ ਖੜ੍ਹੀ ਵੇਖ ਹੈਰਾਨ ਹੋ ਜਾਂਦਾ ਹੈ। ਇੰਨੇ ਨੂੰ ਗਗਨ ਵੀ ਉੱਥੇ ਆ ਜਾਂਦਾ ਹੈ ਤੇ ਰਵਨੀਤ ਦੀਪ ਨੂੰ ਕਹਿੰਦਾ ਹੈ, ਦੀਪ ਤੂੰ? ਦੀਪ ਘਬਰਾਈ ਜਿਹੀ ਹੋਈ ਰਵਨੀਤ ਵੱਲ ਦੇਖਦੀ ਹੀ ਰਹਿੰਦੀ ਹੈ। ਗਗਨ ਦੀਪ ਨੂੰ ਕਹਿੰਦਾ, ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ? ਧੰਨਵਾਦ ਜੀ। ਅੱਗੇ ਦੀ ਕਹਾਣੀ ਜਲਦ ਹੀ।